ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਨੇੜਲੇ ਪਿੰਡ ਆਲੋ ਅਰਕ ਵਿੱਚ ਖੜੇ ਹਾਂ। ਆਲੋ ਅਰਕ ਦਾ ਉਹ ਇਤਿਹਾਸਕ ਗੁਰਦੁਆਰਾ ਜਿੱਥੇ ਮਾਤਾ ਗੁਜਰ ਕੌਰ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਮੌਜੂਦ ਨੇ। ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਜੋ ਚਰਨ ਸੀ, ਉਹ ਪੱਥਰਾਂ ਦੇ ਉੱਤੇ ਛਪ ਗਏ ਸੀ। ਪਰ ਇਤਿਹਾਸ ਕੀ ਕਹਿੰਦਾ, ਇਤਿਹਾਸ ਦੇ ਪੰਨੇ ਕੀ ਕਹਿੰਦੇ ਨੇ? ਜੇਕਰ ਗੱਲ ਕੀਤੀ ਜਾਵੇ ਦੀਵਾਨ ਟੋਡਰਮੱਲ ਦੀ, ਜੋ ਕਿ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਵਿੱਚ ਦੀਵਾਨ ਟੋਡਰਮੱਲ ਦਾ ਨਾਮ ਲਿਖਿਆ ਗਿਆ, ਉਹਨਾਂ ਦੇ ਜੱਦੀ ਪਿੰਡ ਖੜੇ ਆ, ਗੁਰਦੁਆਰਾ ਸਾਹਿਬ ਵਿਖੇ ਖੜੇ ਆ। ਜੋ ਇੱਥੋਂ ਦੇ ਪ੍ਰਬੰਧਕ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ ਕਿ ਇਤਿਹਾਸ ਕੀ ਆ, ਜੋ ਗੱਲਾਂ ਆਖੀਆਂ ਜਾਂਦੀਆਂ ਨੇ ਕੀ ਉਹ ਸੱਚ ਆ, ਗੱਲ ਕਰ ਲੈਂਦੇ ਆ ਇਸੇ ਦੇ ਨਾਲ ਸੰਬੰਧਿਤ ਨੇ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਸ ਜਗ੍ਹਾ ਤੇ ਅਸੀਂ ਖੜੇ ਆ, ਇੱਥੇ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਆ ਅਤੇ ਮਾਤਾ ਗੁਜਰ ਕੌਰ ਉਹ ਵੀ ਇੱਥੇ ਆਏ ਨੇ। ਪਰ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ, ਸਭਾ ਦੇ ਦਿਨ ਚੱਲ ਰਹੇ ਨੇ, ਤਾਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਲਗਾਤਾਰ ਨਾਮ ਸਿਮਰਨ ਹੋ ਰਿਹਾ। ਸੰਗਤ ਵੀ ਇੱਥੇ ਗੁਰਦੁਆਰਾ ਸਾਹਿਬ ਵਿਖੇ ਦੂਰੋਂ ਦੂਰੋਂ ਪਹੁੰਚ ਰਹੀ ਆ। ਤਸਵੀਰਾਂ ਵਿੱਚ ਦੇਖ ਸਕਦੇ ਹੋ। ਅ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਨਾਮ ਹੈ ਜੀ?
ਸੁਰਿੰਦਰਪਾਲ ਕੌਰ ਜੀ।
ਕਿੱਥੋਂ ਆਏ ਮੈਮ?
ਪਟਿਆਲੇ ਤੋਂ ਜੀ।
ਅ, ਪਟਿਆਲੇ ਤੋਂ ਆਏ ਹੋ, ਇੱਥੇ ਪਹੁੰਚੇ ਹੋ, ਦੀਵਾਨ ਟੋਡਰਮੱਲ ਦੇ ਪਿੰਡ ਪਹੁੰਚੋ ਖਾਸ ਕਰ, ਅ, ਕਜੇ ਕਿਹੋ ਜਿਹਾ ਲੱਗ ਰਿਹਾ ਤੇ ਕੀ ਬੋਲਣਾ ਚਾਹੁੰਦੇ ਹੋ?
ਬਹੁਤ ਮਨ ਨੂੰ ਸ਼ਾਂਤੀ ਮਿਲ ਰਹੀ ਹੈ ਜੀ, ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਫੇਸਬੁੱਕ ਵਗੈਰਾ ਮੀਡੀਆ ਚੈਨਲ ਰਾਹੀਂ ਦੇਖਿਆ ਵੀ ਇਹਨਾਂ ਦੀ ਬਹੁਤ ਜ਼ਿਆਦਾ ਮਹਾਨਤਾ ਇਸ ਗੁਰਦੁਆਰੇ ਦੀ, ਤੇ ਅੱਜ ਫਸਟ ਟਾਈਮ ਅਸੀਂ ਆਏ ਹਾਂ ਤਾਂ ਮਨ ਨੂੰ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਆ ਕੇ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਜਦੋਂ ਗੁਰਦੁਆਰਾ ਸਾਹਿਬ ਵਿੱਚ ਆਏ ਤਾਂ ਮਨ ਨੂੰ ਸਕੂਨ ਮਿਲਿਆ, ਕਿਉਂ ਵੀ ਨਾ ਮਿਲੇ, ਕਿਉਂ ਕਰਕੇ ਕਈ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਆ। ਕੀ ਨਾਮ ਹੈ ਸਰ?
ਸੁਰਿੰਦਰ ਸਿੰਘ ਜੀ।
ਸੁਰਿੰਦਰ ਸਿੰਘ ਜੀ, ਕਿ- ਕਿੱਥੋਂ ਆਏ ਹੋ ਤੇ ਕਿਹੋ ਜਿਹਾ ਲੱਗ ਰਿਹਾ ਇੱਥੇ ਆ ਕੇ?
ਅਸੀਂ ਪਟਿਆਲੇ ਤੋਂ ਆਏ ਹਾਂ ਜੀ। ਸਾਨੂੰ ਬਹੁਤ ਅੱਛਾ ਲੱਗਿਆ। ਪਹਿਲਾਂ ਵੀ ਸੁਣਿਆ ਇੱਥੇ ਟੋਡਰਮੱਲ ਜੀ ਦੇ ਬਾਰੇ 'ਚ, ਤੇ ਅੱਜ ਇਤਿਹਾਸਕ ਜਗ੍ਹਾ ਦੇਖਣ ਵਾਸਤੇ ਆਏ ਜੀ ਇੱਥੇ।
ਜੀ ਬਿਲਕੁਲ, ਇਤਿਹਾਸਕ ਜਗ੍ਹਾ ਵੇਖਣ ਨੂੰ ਆਏ ਨੇ, ਕਿਉਂ ਕਰਕੇ ਜੇਕਰ ਇਤਿਹਾਸਕ ਜਗ੍ਹਾ ਦੀ ਗੱਲ ਕੀਤੀ ਜਾਵੇ ਤਾਂ ਲੋਕ ਕਈ ਕਈ ਹਜ਼ਾਰਾਂ ਹਜ਼ਾਰਾਂ ਕਿਲੋਮੀਟਰ ਦੂਰ ਚਲੇ ਜਾਂਦੇ ਨੇ, ਪਰ ਜ਼ਿਲ੍ਹਾ ਸੰਗਰੂਰ ਦੇ ਹਲਕਾ ਭਵਾਨੀਗੜ੍ਹ ਦੇ ਆਲੋ ਅਰਕ ਪਿੰਡ ਲਗਾਤਾਰ ਜਿੱਥੇ ਲੋਕ ਇੱਥੇ ਨਮਸਕਾਰ ਕਰਨ ਆਉਂਦੇ ਨੇ, ਪਰ ਉੱਥੇ ਹੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਇੱਥੇ ਆਗੂ ਨੇ, ਭਾਈ ਸਾਹਿਬਾਨ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਇਤਿਹਾਸ ਬਾਰੇ।
ਗੱਲ ਕਰਦੇ ਉਹਨਾਂ ਦੇ ਨਾਲ, ਚਾਨਣਾ ਪਾਉਣਗੇ। ਕੀ ਨਾਮ ਹੈ ਸਰ?
ਗੁਰਦਿੱਤ ਸਿੰਘ ਜੀ।
ਗੁਰਦਿੱਤ ਜੀ, ਜੇਕਰ ਗੱਲ ਕੀਤੀ ਜਾਵੇ ਇਤਿਹਾਸ ਬਾਰੇ, ਕਿਉਂ ਕਰਕੇ ਅਕਸਰ ਕਿਤਾਬਾਂ ਦੇ ਵਿੱਚ ਵੀ ਪੜ੍ਹਿਆ, ਫੇਸਬੁੱਕਾਂ ਦੇ ਜ਼ਰੀਏ ਵੀ ਵੇਖਦੇ ਆ ਕਿ ਦੀਵਾਨ ਟੋਡਰਮੱਲ ਹੋਏ ਨੇ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵੇਚ ਵੇਚ ਕੇ ਛੋਟੇ ਸਾਹਿਬਜ਼ਾਦਿਆਂ ਦਾ ਜਦੋਂ ਸੰਸਕਾਰ ਕੀਤਾ ਤਾਂ ਸੋਨੇ ਦੀਆਂ ਮੋਹਰਾਂ ਵਿਛਾ ਦਿੱਤੀਆਂ ਗਈਆਂ ਸੀ। ਕੀ ਇਤਿਹਾਸ ਆ ਪਿੰਡ ਦਾ?
ਠੀਕ ਹੈ ਜੀ। ਇਹ ਜਿੱਥੇ ਅਸੀਂ ਪਾਵਨ ਪਵਿੱਤਰ ਸਥਾਨ ਤੇ ਖੜਿਆ ਨਾ, ਇਹ ਇਹ ਸਾਰੀ ਜ਼ਮੀਨ ਤਕਰੀਬਨ ਆਲੇ ਦਾਲੇ ਲੱਗਦੀ ਆ ਜਿਹੜੀ, ਇਹ ਦੀਵਾਨ ਟੋਡਰਮੱਲ ਦੀ ਉਹ ਸੀ। ਤੇ ਸਤਿਗੁਰੂ ਜੀ ਇੱਥੇ ਨੌਵੇਂ ਪਾਤਸ਼ਾਹ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਅਠਾਰਾਂ ਕੱਤਕ ਸਤਾਰਾਂ ਸੌ ਬਾਈ ਬਿਕਰਮੀ ਨੂੰ ਇੱਥੇ ਆਏ ਸੀ ਤੇ ਉੱਨੀ ਨੂੰ ਭਵਾਨੀਗੜ੍ਹ ਸਾਹਮਣੇ ਗੁਰਦੁਆਰਾ ਏ ਤੇ ਉੱਥੇ ਚਲੇ ਗਏ ਸੀ। ਪਰ ਜਦੋਂ ਇੱਥੋਂ ਇੱਕ ਭਾਈ ਜੋਧ ਸਿੰਘ ਦੀ ਜਿਹੜਾ ਨਾਲ ਉਹਦੇ ਆਪਣੇ ਕੰਮ ਕਰਦਾ ਸੀ ਟੋਡਰਮੱਲ ਦੇ, ਤੇ ਜੋਧ ਸਿੰਘ ਨੇ ਟੋਡਰਮੱਲ ਨੂੰ ਕਿ ਤੇਰੇ ਖੇਤ ਦੇ ਵਿੱਚ ਕੋਈ ਬਹੁਤ ਪਹੁੰਚੇ ਹੋਏ ਮਹਾਂਪੁਰਖ ਪਹੁੰਚੇ ਨੇ ਤੇ ਬਹੁਤ ਸਾਰੀਆਂ ਸੰਗਤਾਂ ਨੇ।
ਜੀ,
ਦੀਵਾਨ ਟੋਡਰਮੱਲ ਤਾਂ ਇੱਕ ਸ਼ਰਧਾ ਸੀ, ਪਿਛਲਾ ਕੋਈ ਜਨਮ ਦਾ ਹੀ ਇਸ ਤਰ੍ਹਾਂ ਸੀ, ਉਹ ਲਗਾਓ ਸੱਚੇ ਪਾਤਸ਼ਾਹ ਜੀ ਦੇ ਨਾਲ, ਤਾਂ ਉਹ ਖਿੱਚਿਆ ਆਇਆ ਤੇ ਪ੍ਰਸ਼ਾਦਾ ਪਾਣੀ ਤੇ ਬਹੁਤ ਕੁਛ ਲੈ ਕਰਕੇ ਸਤਿਗੁਰੂ ਦੀ ਸੇਵਾ ਦੇ ਵਿੱਚ ਪਹੁੰਚਿਆ। ਸਾਰੀ ਰਾਤ ਸੇਵਾ ਕਰਦਾ ਰਿਹਾ, ਨਾਲ ਸੰਗਤਾਂ ਵਿੱਚ ਕਰਦੇ ਰਹੀਆਂ, ਉਹਦੇ ਘਰ ਵਾਲੀ ਵੀ ਕਰਦੀ ਰਹੀ ਸੇਵਾ। ਸੋ ਸਤਿਗੁਰੂ ਜੀ ਨੇ ਬਹੁਤ ਖੁਸ਼ੀ ਪਰ ਉਹਦੇ 'ਤੇ ਬਖਸ਼ਿਸ਼ ਕੀਤੀ। ਦੂਜੇ ਦਿਨ ਜਦੋਂ ਸਤਿਗੁਰੂ ਜੀ ਭਵਾਨੀਗੜ੍ਹ ਨੂੰ ਜਾਣ ਲੱਗੇ ਤਾਂ ਟੋਡਰਮੱਲ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਆਪ ਇੱਥੇ ਹੋਰ ਚਿਰ ਰਹੋ, ਘੱਟੋ ਘੱਟ ਦਸ ਬਾਰਾਂ ਦਿਨ ਤੱਕ ਇੱਥੇ ਰਹੋ ਨਾ, ਤਾਂ ਕਿ ਕਰਕੇ ਸਾਡਾ ਜਨਮ ਸਫਲਾ ਹੋ ਸਕੇ, ਤਾਂ ਕਿ ਅਸੀਂ ਤੁਹਾਡੇ ਤੋਂ ਕੋਈ ਲਾਹਾ ਖੱਟ ਸਕੀਏ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਅਸੀਂ ਅੱਗੇ ਹੀ ਜਾਣਾ ਹੈ ਭਾਈ, ਕੋਈ ਨਹੀਂ, ਤੇਰੇ ਤੇ ਸੱਚੇ ਪਾਤਸ਼ਾਹ ਪਰਮੇਸ਼ਰ ਦੀ ਕਿਰਪਾ ਹੈ। ਤੇ ਫਿਰ ਬੇਨਤੀ ਕਰਨ ਲੱਗਾ ਕਿ ਮੈਨੂੰ ਜਥੇ ਦੇ ਨਾਲ ਹੀ ਲੈ ਚੱਲੋ, ਕਿਉਂਕਿ ਸਤਿਗੁਰੂ ਦੇ ਨਾਲ ਤਿੰਨ ਸੌ ਸੰਗਤਾਂ ਸੀ, ਗੱਡੇ ਵੀ, ਰਥ ਘੋੜੇ ਵੀ ਸੀ। ਤੇ ਸਤਿਗੁਰੂ ਜੀ ਕਹਿੰਦੇ ਤੇਤੋਂ ਤਾਂ ਟੋਡਰਮੱਲ ਬਹੁਤ ਵੱਡੀ ਸੇਵਾ ਲੈਣੀ ਆ ਅਸੀਂ ਨੇ, ਤੂੰ ਆਪਣਾ ਕੁਝ ਨਾ ਜਾਣੀ ਤੇ ਸਭ ਕੁਝ ਕਮਾਈ ਤੇਰੇ ਕੋਲੇ ਬਥੇਰੀ ਹੋਈ ਜਾਊ ਤੇ ਸਭ ਕੁਝ ਪਰਮੇਸ਼ਰ ਦਾ ਦਿੱਤਾ ਜਾਣ ਕਰਕੇ ਇਸ ਤਰ੍ਹਾਂ ਵਰਤੀ। ਸੋ ਸਤਿਗੁਰੂ ਦੇ ਬਚਨ ਫੁਰਨੇ ਸ਼ੁਰੂ ਹੋਏ ਤਾਂ ਉਹ ਸਰਹੰਦ ਵਿਖੇ ਵਪਾਰ ਕਰਨ ਜਾਇਆ ਕਰਦਾ ਸੀ। ਪਹਿਲਾਂ ਥੋੜ੍ਹਾ ਵਪਾਰ ਕਰਦਾ ਸੀ, ਉਸ ਤੋਂ ਬਾਅਦ ਸਤਿਗੁਰੂ ਦੀ ਜਦੋਂ ਕਿਰਪਾ ਹੋਈ ਤਾਂ ਉਹ ਬਹੁਤ ਵੱਡਾ ਵਪਾਰੀ ਬਣ ਗਿਆ ਤੇ ਉਹਨੂੰ ਉੱਥੇ ਵਜੀਦ ਖਾਨ ਦੇ ਦਰਬਾਰ ਦੇ ਵਿੱਚ ਨੌਕਰੀ ਮਿਲ ਗਈ ਤੇ ਦੀਵਾਨ ਦੇ ਅਹੁਦੇ 'ਤੇ ਪਹੁੰਚ ਗਿਆ, ਜਿਸ ਕਰਕੇ ਜਹਾਜ਼ੀ ਹਵੇਲੀ ਵੀ ਬਣ ਗਈ, ਹੋਰ ਜ਼ਮੀਨ ਵੀ ਬਹੁਤ ਸਾਰੀ ਖਰੀਦ ਲਈ। ਪਰ ਨਾਲ ਦੀ ਨਾਲ ਉਹ ਦਸਵੰਧ ਵੀ ਕੱਢਾ ਕੱਢੀ ਜਾਂਦਾ ਸੀ, ਦਸਵੰਧ ਬਹੁਤ ਸਾਰਾ ਬਣ ਗਿਆ ਸੀ ਉਸ ਕੋਲ। ਤੇ ਫਿਰ ਜਦੋਂ ਅਚਾਨਕ ਪਹਿਲਾਂ ਬੇਨਤੀ ਕਰਿਆ ਕਰਦਾ ਸੀ ਸਤਿਗੁਰੂ ਨੂੰ, ਨੌਵੇਂ ਪਾਤਸ਼ਾਹ ਨੂੰ, ਕਿ ਸੱਚੇ ਪਾਤਸ਼ਾਹ ਜੀ, ਜੋ ਆਪ ਨੇ ਸੇਵਾ ਦੇ ਪ੍ਰਤੀ ਮੈਨੂੰ ਭਵਿੱਖਤ ਵਚਨ ਆਖੇ ਨੇ, ਉਹ ਸੇਵਾ ਕਦੋਂ ਲਓਗੇ? ਤਾਂ ਉਹ ਦਿਨ ਵੀ ਆ ਗਿਆ ਜਦੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਦੇਖੇ ਤਾਂ ਬਹੁਤ ਮਨ ਤੜਫਿਆ ਤੇ ਇੱਥੇ ਆ ਕਰਕੇ ਸਾਰੀ ਜ਼ਮੀਨ ਵੇਚ ਦਿੱਤੀ ਤੇ ਆਪਣੇ ਪਿੰਡ ਜਿਹੜਾ ਉਹਦਾ ਘਰ ਸੀ ਉਹ ਵੀ ਵੇਚ ਦਿੱਤਾ। ਜਿਹੜੀ ਜਹਾਜ਼ੀ ਹਵੇਲੀ ਅਸੀਂ ਫਤਿਹਗੜ੍ਹ ਸਰਹੰਦ ਦੇਖਦੇ ਹਾਂ ਤੇ ਉਹ ਵੀ ਉਸ ਸਮੇਂ ਉਹਨੇ ਵੇਚ ਦਿੱਤੀ। ਇੰਨੇ ਇੰਨੇ ਸੋਨਾ ਇਕੱਠਾ ਕਰਿਆ ਬੋਰੀਆਂ ਭਰ ਕੇ ਮਤਲਬ, ਤੇ ਆਖਣ ਲੱਗਾ ਵੀ ਮੈਂ ਇਹ ਸਾਹਿਬਜ਼ਾਦਿਆਂ ਦੇ ਬਰਾਬਰ ਤੋਲ ਦੇਊਂਗਾ। ਤਾਂ ਪਰ ਉਦੋਂ ਤੱਕ ਸੂਬੇ ਸਰਹੰਦ ਨੇ ਤਸੀਹੇ ਦੇ ਦੇ ਕਰਕੇ ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਵਿੱਚ ਚਿਣ ਕਰਕੇ ਸ਼ਹੀਦ ਕਰ ਦਿੱਤਾ। ਤੇ ਮਾਤਾ ਜੀ ਨੂੰ ਜਦੋਂ ਪਤਾ ਲੱਗਿਆ ਕਿ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਤਾਂ ਉਹ ਦਸਵੇਂ ਦੁਆਰ ਰਾਹੀਂ ਆਪਣੇ ਸਵਾਸ ਤਿਆਗ ਗਏ ਤੇ ਸੱਚਖੰਡ ਚਲੇ ਗਏ ਰੂਹਾਂ। ਸੋ ਉਸ ਤੋਂ ਮਗਰੋਂ ਇੱਕ ਗੁਰੂ ਕੀਆਂ ਸਾਖੀਆਂ ਇੱਕ ਜਿਹੜੀ ਜਿਨ੍ਹਾਂ ਵਿੱਚ ਭੱਟ ਵਹੀਆਂ ਦੇ ਵਿੱਚੋਂ ਲਈ ਗਈ ਆ ਗੁਰੂ ਕੀ ਸਾਖੀ, ਸਭ ਤੋਂ ਪੁਰਾਤਨ ਪੋਥੀ ਆ ਉਹ। ਤੇ ਉਹਦੇ ਵਿੱਚ ਲਿਖਿਆ ਕਿ ਦੀਵਾਨ ਟੋਡਰਮੱਲ ਕਪੂਰ ਨੇ ਆਪਣੇ ਭਾਈ ਕੋ ਗੈਲ ਲੈ ਕਰ ਤੀਜੇ ਭਾਈ ਕੋ ਗੈਲ ਲੈ ਕਰ ਬਾਹਰ ਬਸਤੀ ਮੇਂ ਲਿਜਾ ਕੇ ਸੰਸਕਾਰ ਕਰ ਦਿਆ। ਉਸਕੇ ਪਾਛੇ ਤੀਜੇ ਦਿਨ ਭਾਈ ਜੋਧ ਸਿੰਘ ਨਾਮੀ ਸਿੱਖ ਤੀਨੋਂ ਕੀ ਭਸਮ ਉਠਾ ਕਰਕੇ ਆਪਣੇ ਪਿੰਡ ਲੈ ਗਿਆ ਤੇ ਬਾਹਰ ਝਿੜੀ ਮੇ ਲਿਜਾ ਕਰਕੇ ਡੂੰਘਾ ਟੋਆ ਪੁੱਟ ਕਰਕੇ ਦਬਾ ਦਿੱਤੀ। ਇਹ ਸਾਰੀਆਂ ਸਤਰਾਂ ਇਸ ਗੁਰਦੁਆਰਾ ਸਾਹਿਬ ਦੇ ਨਾਲ ਢੁੱਕਦੀਆਂ ਨੇ, ਕਿਉਂਕਿ ਇੱਥੇ ਪਿੰਡ ਵੀ ਦੂਰ ਆ ਤੇ ਇੱਥੇ ਝਿੜੀ ਹੋਇਆ ਕਰਦੀ ਸੀ। ਜਿਹੜੇ ਨਿੰਮ ਦੇ ਥੱਲੇ ਸਤਿਗੁਰੂ ਜੀ ਨੌਵੇਂ ਪਾਤਸ਼ਾਹ ਜੀ ਬੈਠੇ ਸੀ, ਉਹ ਨਿੰਮ ਦੇ ਪੱਤੇ ਮਿੱਠੇ ਰਹੇ ਨੇ। ਤਕਰੀਬਨ ਉੱਨੀਵੀਂ ਸਦੀ ਦੇ ਆਰੰਭ ਦੇ ਵਿੱਚ, ਮਤਲਬ ਇਹ ਵੀਹਵੀਂ ਸਦੀ ਦੇ ਆਰੰਭ ਦੇ ਵਿੱਚ ਇਹ ਨਿੰਮ ਕਹਿੰਦੇ ਸੁੱਕ ਗਿਆ। ਜਿਹੜੇ ਸਾਡੇ ਬਜ਼ੁਰਗ ਸੀ ਉਹ ਸਾਨੂੰ ਦੱਸਿਆ ਕਰਦੇ ਸੀ। ਸੋ ਅੱਗੇ ਤਾਂ ਜਦੋਂ ਫੇਰ ਸ਼ਹੀਦ ਕਰ ਦਿੱਤਾ ਸਾਹਿਬਜ਼ਾਦਿਆਂ ਨੂੰ, ਦੀਵਾਨ ਟੋਡਰਮੱਲ ਸੂਬੇ ਲਵੇ ਕਹਿ ਗਿਆ ਕਿ ਮੈਨੂੰ ਇਹਨਾਂ ਦੇ ਸੰਸਕਾਰ ਕਰਨ ਦੀ ਆਗਿਆ ਦਿੱਤੀ ਜਾਵੇ। ਸੂਬਾ ਕਹਿੰਦਾ ਵੀ ਸ਼ਰਤ ਆ ਇਹਦੀ ਇਹਦੇ ਵਾਸਤੇ ਕਿ ਜੇ ਤੂੰ ਜਿੰਨੇ ਜਗ੍ਹਾ ਦੇ ਵਿੱਚ ਸੋਨਾ ਵਿਛਾ ਦੇਵੇਂਗਾ ਤਾਂ ਉਹਨੇ ਜਗ੍ਹਾ ਤੋਂ ਦੇ ਵਿੱਚ ਹੀ ਸੰਸਕਾਰ ਕਰ ਸਕਦਾ, ਬਾਹਰ ਨਹੀਂ ਕਰ ਸਕਦਾ। ਤਾਂ ਉਹ ਟੋਡਰਮੱਲ ਨੇ ਕਿਹਾ ਕਿ ਮੈਨੂੰ ਜਗ੍ਹਾ ਦੱਸੋ ਵੀ ਕਿੱਥੇ ਕਿੱਥੇ ਸੰਸਕਾਰ ਕਰਨਾ ਹੈ, ਮੈਂ ਉੱਥੇ ਵਿਛਾ ਦੇਵਾਂਗਾ ਮੋਹਰਾਂ। ਤਾਂ ਮੋਹਰਾਂ ਵਿਛਾ ਦਿੱਤੀਆਂ। ਸੂਬਾ ਸਰਹੰਦ ਲਾਲਚ ਦੇ ਵਿੱਚ ਆ ਗਿਆ, ਕਹਿੰਦਾ ਖੜੀਆਂ ਕਰਕੇ ਦੇ। ਖੜੀਆਂ ਵੀ ਕਰਕੇ ਦੇ ਦਿੱਤੀਆਂ, ਕਿਉਂਕਿ ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੋਬੇ ਤਸਕਰ ਨਹੀਂ ਲੇਵੈ, ਭਾਹੇ ਨਾ ਸਕੇ ਜਲ। ਇਹ ਸੱਚੇ ਪਾਤਸ਼ਾਹ ਜੀ ਦੇ ਬਚਨ ਫੁਰ ਫੁਰਨੇ ਫੁਰ ਗਏ, ਤਾਂ ਉਹਨੇ ਉਹ ਵਿਛਾ ਖੜੀਆਂ ਕਰਕੇ ਵੀ ਦੇ ਦਿੱਤੀਆਂ। ਉਸ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ, ਜਿਹੜਾ ਤਕਰੀਬਨ ਸਾਰੇ ਸੰਸਾਰ ਨੂੰ ਪਤਾ ਏ। ਸੋ ਉਹ ਆਪਣੇ ਘਰ ਵਾਲੀ ਨੂੰ ਲੈ ਕਰਕੇ, ਆਪਣੇ ਭਾਈ ਨੂੰ ਲੈ ਕਰਕੇ, ਭਾਈ ਜੋਧ ਸਿੰਘ ਦੇ ਰਾਹੀਂ ਸਾਰਿਆਂ ਨੇ ਇਕੱਠੇ ਹੋ ਕਰਕੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਸੰਸਕਾਰ ਕਰਿਆ। ਉਸ ਤੋਂ ਫਿਰ ਜਾਣੀ ਦੀ ਗੁਰੂ ਕੀ ਸਾਖੀਆਂ ਦੇ ਵਿੱਚ ਜਿਹੜੇ ਗੱਲ ਆਉਂਦੀ ਆ ਵੀ ਉਸ ਤੋਂ ਤੀਜੇ ਦਿਨ ਫੁੱਲ ਚੁਗੇ, ਜਾਣੀ ਦੀ ਤੇਰਾਂ ਪੋਹ ਤੋਂ ਜਾਣੀ ਦੀ ਫਿਰ ਉਹ ਪੰਦਰਾਂ ਨੂੰ ਪੰਦਰਾਂ ਨੂੰ ਮਤਲਬ ਉਹਨਾਂ ਨੇ ਫੁੱਲ ਚੁਗੇ ਪੰਦਰਾਂ ਪੋਹ ਨੂੰ।
ਸੋਲਾਂ
ਪਰ ਹੁਣ ਉੱਥੇ ਜਦੋਂ ਨਗਰ ਕੀਰਤਨ ਆਉਂਦਾ ਏ ਤੇਰਾਂ ਪੋਹ ਨੂੰ, ਸ਼੍ਰੋਮਣੀ ਐਸ ਜੀ ਪੀ ਸੀ ਨਗਰ ਕੀਰਤਨ ਕਰ ਕੱਢਦੀ ਆ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਤੱਕ, ਅਤੇ ਇਹ ਉਹ ਨਗਰ ਸਮਾਪਤ ਹੋ ਜਾਂਦਾ ਤੇਰਾਂ ਪੋਹ ਨੂੰ। ਅਤੇ ਚੌਦਾਂ ਪੋਹ ਨੂੰ ਐਤਕੀ ਉਨੱਤੀ ਦਸੰਬਰ ਨੂੰ ਗੁਰਦੁਆਰਾ ਜੋਤੀ ਸਰੂਪ ਤੋਂ ਸਵੇਰੇ ਤਕਰੀਬਨ ਸੱਤ ਵਜੇ ਸ਼ੁਰੂ ਹੋ ਕਰਕੇ ਸੰਗਤਾਂ ਬਹੁਤ ਸਾਰੀਆਂ ਦਾ ਉਤਸ਼ਾਹ ਹੁੰਦਾ ਹੈ, ਬਹੁਤ ਸਾਰੀਆਂ ਸੰਗਤਾਂ ਰੋਂਦੀਆਂ ਵੀ ਨੇ ਰਸਤੇ ਦੇ ਵਿੱਚ ਵੀ ਰਾਤ ਹੋ ਜਾਂਦੀ ਹੈ ਇੱਥੇ, ਜਿਹਦੇ ਵਿੱਚ ਉਸ ਸੰਤ ਮਹਾ ਹਾਂਜੀ ਸੰਤ ਮਹਾਂਪੁਰਸ਼ ਅਤੇ ਪੰਥਕ ਨੁਮਾਇੰਦੇ ਵੀ ਹੁੰਦੇ ਨੇ, ਹੋਰ ਸੰਗਤਾਂ ਦਾ ਤਾਂ ਬਹੁਤ ਭਾਰੀ ਹੜ੍ਹ ਆਇਆ ਹੋਇਆ ਹੁੰਦਾ।
ਪਹੁੰਚਦੇ ਪਹੁੰਚਦੇ।
ਸੋ ਇਹ
ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ, ਦੱਸਿਆ ਵੀ ਜਾ ਰਿਹਾ ਕਿ ਇਸ ਗੁਰਦੁਆਰਾ ਜਿੱਥੇ ਜਿਹੜੇ ਸਥਾਨ ਤੇ ਆਪਾਂ ਖੜੇ ਹਾਂ ਇਸ ਸਮੇਂ, ਕਿ ਮਾਤਾ ਗੁਜਰ ਕੌਰ ਇੱਥੇ ਆਏ ਅਤੇ ਉਹਨਾਂ ਦੀਆਂ ਜੋ ਪੈਰ ਸੀ, ਉਹਨਾਂ ਦੀਆਂ ਜੋ ਛਾਪ ਸੀ, ਉਹ ਇੱਥੇ ਪੈਰ ਦੀਆਂ ਛਾਪਾਂ ਛਪੀਆਂ, ਛੋਟੇ ਸਾਹਿਬਜ਼ਾਦਿਆਂ ਦੀਆਂ ਛਪੀਆਂ।
ਸੰਸਥਾ ਜੀ ਠੀਕ ਠੀਕ ਆ।
ਕੀ ਅਜਿਹਾ ਕੁਝ ਵੇਖਿਆ ਤੁਸੀਂ?
ਇਹ ਹਾਂਜੀ, ਇਹ ਤਾਂ ਸਾਡੇ ਹੁਣ ਮੇਰੀ ਉਮਰ ਸੱਤਰ ਸਾਲ ਦੀ ਹੈ ਤਕਰੀਬਨ। ਹਾਂਜੀ, ਮੇਰਾ ਜਨਮ ਉੱਨੀ ਸੌ ਪਚਵੰਜਾ ਦੇ ਵਿੱਚ ਹੋ ਗਿਆ ਸੀ ਅਤੇ ਅਸੀਂ ਉਦੋਂ ਛੋਟੇ ਛੋਟੇ ਜਿਹੇ ਤੇ ਤਕਰੀਬਨ, ਅਤੇ ਸੱਠ ਅਤੇ ਬਾਹਠ, ਉੱਨੀ ਸੌ ਸੱਠ ਬਾਹਠ ਦੇ ਵਿੱਚ ਇਹ ਗੱਲ ਆ। ਇਹ ਇੱਥੇ ਜਿਹੜਾ ਪਹਿਲਾ ਸਥਾਨ ਬਹੁਤ ਛੋਟਾ ਬਣਿਆ ਹੋਇਆ ਸੀ ਅਤੇ ਜਿਹਦੇ ਵਿੱਚ ਇੱਕੇ ਜਣਾ ਮੱਥਾ ਟੇਕ ਸਕਦਾ ਸੀ। ਸੋ ਉੱਨੀ ਸੌ ਇਕਾਨਵੇਂ ਦੇ ਵਿੱਚ ਦੁਬਾਰੇ ਫੇਰ ਬਿਲਡਿੰਗ ਬਣੀ ਆ ਇਹ। ਉਦੋਂ ਜਿਹੜੀ ਪਹਿਲਾ ਸਥਾਨ ਬਣਿਆ ਹੋਇਆ ਸੀ, ਆਮ ਫਰਸ਼ ਲਾਇਆ ਹੋਇਆ ਸੀ ਉਦੋਂ ਅਤੇ ਸੀਮੈਂਟਡ, ਅਤੇ ਉਦੋਂ ਰਾਤ ਨੂੰ ਬਾਬਾ ਰਾਮ ਸਿੰਘ ਗ੍ਰੰਥੀ ਸੀ ਜਿਹੜਾ, ਉਹਨੂੰ ਸੁਪਨੇ ਦੇ ਵਿੱਚ ਮਾਤਾ ਜੀ ਜਿਵੇਂ ਤੁਰੇ ਆਉਂਦੇ ਨੇ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਇੱਕ ਸੱਜੇ ਪਾਸੇ ਨੇ, ਖੱਬੇ ਪਾਸੇ ਬਾਬਾ ਫਤਿਹ ਸਿੰਘ ਜੀ ਨੇ। ਤਾਂ ਉਹਨੇ ਉੱਠ ਕੇ ਸਵੇਰ ਨੂੰ ਜਦੋਂ ਸੰਗਤਾਂ ਨੂੰ ਦੱਸਿਆ ਤਾਂ ਜਾ ਕਰਕੇ ਦੇਖਿਆ ਬਾਕਾਇਦਾ ਪੈੜਾਂ ਪਈਆਂ, ਇਹੋ ਜਿਹੇ ਪੱਕੇ ਫਰਸ਼ ਦੇ ਵਿੱਚ ਬਾਕਾਇਦਾ ਪੈੜਾਂ, ਇੱਕ ਮਾਤਾ ਗੁਜਰ ਕੌਰ ਜੀ ਦੀ ਜਿਵੇਂ ਤੁਰੇ ਜਾਂਦੇ ਨੇ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਇੱਕ ਪਾਸੇ, ਇੱਕ ਪਾਸੇ ਬਾਬਾ ਫਤਿਹ ਸਿੰਘ ਜੀ ਦੀਆਂ। ਸੋ ਇਹ ਪੈੜਾਂ ਉਸ ਪਰ ਜਦੋਂ ਉੱਨੀ ਸੌ ਇਕਾਨਵੇਂ ਦੇ ਵਿੱਚ ਇਹ ਸੇਵਾ ਦੁਬਾਰੇ ਲੱਗੀ ਆ, ਸਾਰਾ ਸਥਾਨ ਦੁਬਾਰੇ ਬਣਿਆ ਨਾ, ਤਾਂ ਉਦੋਂ ਫਰਸ਼ ਤੋੜਨ ਲੱਗੇ, ਉਹ ਸਾਰੀਆਂ ਨਸ਼ਟ ਹੋ ਗਈਆਂ, ਕਿਸੇ ਨੇ ਦੇਖਿਆ ਨਹੀਂ। ਵੀ ਅਸੀਂ ਵੀ ਇਸ ਗੱਲ ਨੂੰ ਗਲਤੀ ਮੰਨਦੇ ਹਾਂ ਕਿ ਉਹ ਜੇ ਪੰਜੇ ਪੈੜਾਂ ਅੱਜ ਸਾਂਭੀਆਂ ਹੋਈਆਂ ਤਾਂ ਗੱਲ ਹੋਰ ਹੋਣੀ ਸੀ। ਪਰ ਨਿਸ਼ਾਨੀ ਵਜੋਂ ਇੱਕ ਜਿਹੜੀ ਸਤਿਗੁਰੂ ਨੂੰ ਜਿਸ ਤਰ੍ਹਾਂ ਮਨਜ਼ੂਰ ਸੀ, ਮਾਤਾ ਗੁਜਰ ਕੌਰ ਜੀ ਦੀ ਪੈੜ ਅਜੇ ਵੀ ਪਈ ਆ। ਸੰਗਤਾਂ ਕਈ ਉਦੋਂ ਤਾਂ ਬਾਹਲੀ ਚਮਕਦੀ ਸੀ ਪਹਿਲਾਂ ਤਾਂ, ਅਤੇ ਹੁਣ ਸੰਗਤਾਂ ਹੱਥ ਲਾਉਂਦੀਆਂ ਨੇ ਜਿਸ ਤਰ੍ਹਾਂ ਕਿ ਉਹ, ਪਰ ਅੱਗੇ ਨਾਲੋਂ ਕੁਛ ਮੱਧਮ ਪੈ ਗਈ, ਪਰ ਹੈਗੀ ਆ ਸਾਫ਼, ਉਹ ਦਿਸ ਦਿਸਦੀ ਆ। ਅਤੇ ਇੱਥੇ ਉਸ ਤੋਂ ਬਾਅਦ ਹੁਣ ਜਾਣੀ ਦੀ ਜਦੋਂ ਤਿੰਨ ਸੌ ਸਾਲਾ ਸੰਗਤਾਂ ਨੇ ਮਨਾਇਆ ਨਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਤਾਂ ਉਸ ਸਮੇਂ ਤੋਂ ਨਗਰ ਕੀਰਤਨ ਆਉਂਦਾ ਹੈ ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਦੇ ਨਾਲ। ਇਹ ਨਗਰ ਕੀਰਤਨ ਜਿਸ ਤਰ੍ਹਾਂ ਟੋਡਰਮੱਲ ਨੇ ਭਾਈ ਜੋਧ ਸਿੰਘ ਨੂੰ ਜਿਸ ਰਸਤੇ ਭੇਜਿਆ ਸੀ ਉਸੇ ਰਸਤੇ ਆਉਂਦਾ। ਤੇ ਟੋਡਰਮੱਲ ਗੇਟ ਫਤਿਹਗੜ੍ਹ ਸਾਹਿਬ ਦਾ, ਉਸ ਤੋਂ ਬਾਅਦ ਤਰਖਾਣ ਮਾਜਰਾ, ਭਮਾਰਸੀ, ਤਰਖੇੜੀ ਤੇ ਭਾਦਸੋਂ, ਤੇ ਉਸ ਤੋਂ ਬਾਅਦ ਫਿਰ ਨਾਭਾ, ਤੇ ਫਿਰ ਇੱਧਰ ਦਿਆਲਪੁਰਾ ਤੇ ਕਾਕੜਾ, ਬਖਤੜੀ, ਭਵਾਨੀਗੜ੍ਹ ਹੁੰਦਾ ਹੋਇਆ ਫਿਰ ਇਹ ਗੇਟ ਵਿੱਚ ਦੀ ਫਿਰ ਤਕਰੀਬਨ ਇੱਥੇ ਆਉਂਦਾ। ਸੰਗਤਾਂ ਦਾ ਇੰਨਾ ਕੁ ਰੁਝਾਨ ਹੁੰਦਾ ਏ, ਇੰਨੀ ਸੰਗਤਾਂ ਦੀ ਮਤਲਬ ਸ਼ਮੂਲੀਅਤ ਹੁੰਦੀ ਹੈ ਕਿ ਪਾਲਕੀ ਨੂੰ ਅੱਗੇ ਨਹੀਂ ਤੁਰਨ ਦਿੱਤਾ ਜਾਂਦਾ, ਮੱਥਾ ਹੀ ਮੱਥਾ ਟੇਕਦੇ ਨੇ। ਇੱਥੇ ਸਵੇਰ ਦੇ ਸੱਤ ਵਜੇ ਦੇ ਤੁਰੇ ਹੋਏ ਰਾਤ ਨੂੰ ਜਾਣੀ ਕਿ ਇੱਥੇ ਅਸੀਂ ਬਾਰਾਂ ਵਜੇ ਪਹੁੰਚਦੇ ਹਾਂ। ਕਿਤੇ ਕਿਤੇ ਸਟੈਂਡ ਨਹੀਂ ਹੁੰਦਾ ਨਗਰ ਕੀਰਤਨ ਦਾ, ਬਸ ਚੱਲੇ ਜਾਂਦਾ ਏ, ਸਨਮਾਨ ਸਨਮਾਨ ਹੁੰਦਾ ਏ। ਤੇ ਇੱਕ ਮੈਂ ਹੋਰ ਬੇਨਤੀ ਕਰ ਦੇਵਾਂ, ਪਹਿਲਾਂ ਜਿਸ ਤਰ੍ਹਾਂ ਇਹ ਇਹਦੇ ਵਿੱਚ ਸਰੋਵਰ ਦਾ ਵੀ ਕੌਤਕ ਵਰਤਿਆ ਸੀ, ਸਰੋਵਰ ਦੇ ਜਦੋਂ ਪੱਟਿਆ ਇਹ ਆਪਣੇ ਆਪ ਹੀ ਧਰਤੀ ਚੋਂ ਮਤਲਬ ਸਾਈਡ ਤੋਂ ਸਿੰਮ ਪਿਆ, ਧਰਤੀ ਦੇ ਵਿੱਚੋਂ ਨਹੀਂ ਇੱਕ ਵੀ ਤੁਬਕਾ ਆਇਆ, ਸਾਈਡ ਤੋਂ ਨਹੀਂ ਆਇਆ। ਤੇ ਪਰ ਇੱਧਰ ਕਦੇ ਵੀ ਟੁੱਟੀ ਜਾਂ ਕੋਈ ਇੱਥੇ ਥੜਾ ਹੀ ਸੀ, ਕਦੇ ਵੀ ਨਹੀਂ ਲੱਗੀ, ਕੋਈ ਪਾਣੀ ਦਾ ਸੋਮਾ ਨਹੀਂ ਸੀ। ਇਹ ਜਦੋਂ ਸਤਿਗੁਰੂ ਨੌਵੇਂ ਪਾਤਸ਼ਾਹ ਜੀ, ਮਾਤਾ ਗੁਜਰ ਕੌਰ ਜੀ ਤੇ ਸੰਗਤਾਂ ਨੇ ਜਦੋਂ ਜਿੱਥੇ ਇਸ਼ਨਾਨ ਕੀਤਾ ਤਾਂ ਉਹ ਇਹ ਸਮਝਿਆ ਜਾਂਦਾ ਕਿ ਉਹ ਜਿਹੜਾ ਜਲ ਸੀ ਇਹ ਧਰਤੀ ਨੇ ਆਪਣੇ ਪੇਟ ਦੇ ਵਿੱਚ ਸਾਂਭ ਕੇ ਰੱਖਿਆ। ਸੋ ਜਦੋਂ ਇਹ ਪਹਿਲਾਂ ਹੀ ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇੱਥੇ ਸਰੋਵਰ ਬਣੇਗਾ। ਜਦੋਂ ਸਰੋਵਰ ਬਣਿਆ ਤਾਂ ਫਿਰ ਉਸ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਫਿਰ ਇਹ ਢਿੱਗਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਇੱਥੇ ਜੇ ਆਪਾਂ ਲਾਈਏ ਵੀ ਕਿੰਨੀ ਕੁ ਮਾਨਤਾ ਇਸ ਗੁਰੂ ਘਰ ਦੀ, ਕਿੰਨੀਆਂ ਕੁ ਤੁਸੀਂ ਪਹਿਲਾਂ ਪੁੱਛਿਆ ਵੀ ਕਿੰਨੀਆਂ ਕੁ ਇੱਥੇ ਅਰਦਾਸਾਂ ਸਫਰੀਆਂ ਹੁੰਦੀਆਂ ਨੇ। ਇੱਥੇ ਅਰਦਾਸ ਇੱਕ ਮੈਂ ਮੋਟੀਆਂ ਜਿਹੀਆਂ ਗੱਲਾਂ ਦੱਸਦਾ। ਤੇ ਜਦੋਂ ਪਹਿਲਾਂ ਇੱਕ ਵਾਰੀ ਐਸ ਜੀ ਪੀ ਸੀ ਨੇ ਗੁਰਦੁਆਰੇ ਸਿੱਧੇ ਹੀ ਲੈਣੇ ਸ਼ੁਰੂ ਕਰ ਦਿੱਤੇ ਲੋਕਲ ਕਮੇਟੀਆਂ ਤੋਂ, ਹੈ ਜੀ, ਇਹ ਗੁਰਦੁਆਰਾ ਵੀ ਲੈ ਲਿਆ ਸੀ। ਤਾਂ ਫਿਰ ਉਸ ਤੋਂ ਬਾਅਦ ਅਰਦਾਸ ਕੀਤੀ ਗਈ ਮਹਾਰਾਜ ਤੇ ਇਹ ਸੇਵਕਾਂ ਨੂੰ ਦਿੱਤੀ ਜਾਵੇ ਇਸ ਦੀ ਸੇਵਾ। ਤਾਂ ਉਸ ਸਮੇਂ ਛੇ ਮਹੀਨਿਆਂ ਦੇ ਵਿੱਚ ਵਿੱਚ ਚੋਣਾਂ ਦਾ ਫਿਰ ਬਿਗਲ ਵੱਜ ਗਿਆ, ਐਸ ਜੀ ਪੀ ਸੀ ਵੱਲੋਂ ਲੋਕਲ ਗੁਰਦੁਆਰਿਆਂ ਦੀ ਕਮੇਟੀਆਂ ਦੀ ਚੋਣਾਂ ਕਰਾਈਆਂ ਗਈਆਂ। ਤੇ ਫਿਰ ਇੱਕ ਗੱਲ ਜਦੋਂ ਕਿ ਪਤਾ ਨਹੀਂ ਕਿੱਧਰੋਂ ਕਿਹਨੂੰ ਪਤਾ ਲੱਗਿਆ, ਉਹਨਾਂ ਨੂੰ ਤਿੰਨ ਜਾਣੇ ਜਾਣੇ ਦੀ ਅਮਰੀਕਾ ਤੋਂ ਭਾਈ ਨਿਰਮਲ ਸਿੰਘ ਜੀ ਕੈਲੀਫੋਰਨੀਆ ਤੋਂ, ਤੇ ਜਗਮੋਹਨ ਸਿੰਘ ਜੀ, ਤੇ ਹੋਰ ਇੱਕ ਇੱਕ ਸ਼ਖਸ ਉਹਨਾਂ ਦੇ ਨਾਲ ਹੋਰ ਸੀ। ਉਹਨਾਂ ਨੇ ਮੈਂ ਮੈਨੂੰ ਜਦੋਂ ਬੁਲਾਇਆ ਫੋਨ ਕਰਕੇ, ਕਿਉਂਕਿ ਮੈਂ ਇੱਥੇ ਗੁਰਦੁਆਰਾ ਸਾਹਿਬ ਦੀ ਕਾਫੀ ਚਿਰ ਤੋਂ ਸੇਵਾ ਹੈ ਮੇਰੇ ਕੋਲੇ ਪ੍ਰਧਾਨਗੀ ਦੀ, ਤੇ ਉਹਨਾਂ ਨੇ ਮੈਨੂੰ ਆਖਿਆ ਵੀ ਤੁਸੀਂ ਅਰਦਾਸ ਕਰੋ ਇਸ ਅਸਥਾਨ ਤੇ ਵੀ ਜਿਹੜੇ ਸਾਨੂੰ ਜਹਾਜ਼ੀ ਹਵੇਲੀ ਦੀ ਸੇਵਾ ਮਿਲ ਜਾਵੇ।
ਮੈਂ ਉਹਨਾਂ ਨੂੰ ਆਖਿਆ ਵੀ ਉੱਥੇ ਤਾਂ ਦੇਖੋ ਜਹਾਜ਼ੀ ਹਵੇਲੀ ਦੀ ਸੇਵਾ ਕਰਨ ਨੂੰ ਤਾਂ ਬਹੁਤ ਤਤਪਰ ਹੁੰਦੇ ਨੇ ਕਿ ਅਸੀਂ ਕਰਾਈਏ ਆਈ ਅਸੀਂ ਕਰਾਈਏ, ਕਾਰ ਸੇਵਾ ਵਾਲੇ ਬਾਬੇ ਵੀ, ਹੋਰ ਵੀ ਸੰਗਤਾਂ ਚਾਹੁੰਦੀਆਂ ਨੇ ਵੀ ਉੱਥੇ ਕੋਰਟ ਕੇਸ ਚੱਲਦਾ ਏ ਤੇ ਇੱਕ ਜਦੋਂ ਸੇਵਾ ਕਰਦਾ ਤਾਂ ਦੂਜਾ ਉੱਪਰ ਦੀ ਉਹਦੇ ਰਿੱਟ ਪਾ ਦਿੰਦਾ, ਤੇ ਇਸ ਕਰਕੇ ਵੀ ਉਹਦੀ ਸੇਵਾ ਲੈਣੀ ਮੁਸ਼ਕਲ ਆ। ਉਹ ਕਹਿੰਦੇ ਵੀ ਸਾਡਾ ਇਹ ਸਤਿਗੁਰੂ ਦਾ ਕੰਮ ਆ, ਤੁਸੀਂ ਇਹਦੀ ਚਿੰਤਾ ਨਾ ਕਰੋ, ਤੁਸੀਂ ਅਰਦਾਸ ਕਰ ਦਿਓ। ਦੇਖੋ ਅਰਦਾਸ ਇਹੋ ਜਿਹੀ ਹੋਈ, ਕਿਰਪਾ ਹੋਈ ਮਹਾਰਾਜ ਦੀ, ਅੱਜ ਜਿਹੜੀ ਜਹਾਜ਼ੀ ਹਵੇਲੀ ਦੀ ਰਿਪੇਅਰ ਹੋ ਰਹੀ ਆ ਉਹ ਤਾਂ ਕੋਰਟ ਦੇ ਰਾਹੀਂ ਰਹੀ ਆ, ਉਹਨਾਂ ਤੋਂ ਮਨਜ਼ੂਰੀ ਲੈਣੀ ਪੈਂਦੀ ਆ, ਪਰ ਉਹੀ ਭਾਈ ਨਿਰਮਲ ਸਿੰਘ ਜੀ, ਭਾਈ ਜਗਮੋਹਨ ਸਿੰਘ ਜੀ, ਉਹਨਾਂ ਦਾ ਜਥੇ ਵੱਲੋਂ ਹੀ ਇਹ ਸੇਵਾ ਲੱਗੀ ਹੋਈ ਆ ਉੱਥੇ। ਉੱਥੇ ਵੀ ਭਾਈ ਜਿਹੜੇ ਆਪਣੇ ਕਾਨੇ ਕੇ ਨੇ, ਲਖਵਿੰਦਰ ਸਿੰਘ ਕਾਨੇ ਕੇ ਇੱਥੋਂ ਪੰਜਾਬ ਦੇ ਵਿੱਚੋਂ, ਉਹ ਮੂਹਰੇ ਲਾ ਕੇ ਉੱਥੇ ਸੇਵਾ ਕਰਾ ਰਹੇ।
ਜਾਣੀ ਕਿ ਆਖਿਆ ਜਾਵੇ ਕੌਤਕ ਵਰਤ ਗਿਆ, ਕੌਤਕ ਵਰਤ ਗਿਆ।
ਕੌਤਕ ਬਰਕਤ ਨੇ, ਹਾਂਜੀ ਬਾਕਾਇਦਾ,
ਗੁਰੂ ਸਾਹਿਬਾਨ ਨੇ ਦਿਖਾ ਦਿੱਤਾ ਵੀ ਜੇਕਰ ਕੋਈ ਇੱਥੇ ਸੱਚੇ ਮਨ ਦੇ ਨਾਲ ਅਰਦਾਸ ਹੁੰਦੀ ਆ ਤਾਂ ਉਹ ਕਬੂਲ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ, ਬੋਲ ਕੀਤੀ ਜਾਂਦੀ ਆ।
ਬਿਲਕੁਲ ਪ੍ਰਧਾਨ ਜੀ ਨੇ ਦੱਸਿਆ ਕਿ ਇਤਿਹਾਸ ਬਾਰੇ ਦੱਸਿਆ ਵੀ ਮਾਤਾ ਗੁਜਰ ਕੌਰ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਦੇ ਉੱਤੇ ਆਏ ਨੇ ਅਤੇ ਜੇਕਰ ਛੋਟੇ ਸਾਹਿਬਜ਼ਾਦੇ ਜਾਂ ਮਾਤਾ ਗੁਜਰ ਕੌਰ ਦੇ ਚਰਨਾਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਮਾਤਾ ਗੁਜਰ ਕੌਰ ਦੇ ਚਰਨ ਇਸ ਜਗ੍ਹਾ ਦੇ ਉੱਤੇ ਇੱਕ ਪੱਥਰ ਦੇ ਉੱਤੇ ਅੱਜ ਵੀ ਮੌਜੂਦ ਨੇ। ਕਿਉਂ ਕਰਕੇ ਇਤਿਹਾਸ ਗਵਾਹ, ਇਤਿਹਾਸ ਮਿਟਦਾ ਨਹੀਂ ਹੁੰਦਾ, ਇਤਿਹਾਸ ਬਣ ਜਾਂਦਾ ਹੁੰਦਾ। ਪਰ ਉੱਥੇ ਹੀ ਜੋ ਹੁਣ ਸਭਾ ਦੇ ਦਿਨ ਚੱਲ ਰਹੇ ਨੇ, ਲਗਾਤਾਰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਨਗਰ ਕੀਰਤਨ ਜਾਂ ਫਿਰ ਸਿਮਰਨ ਕੀਤੇ ਜਾ ਰਹੇ ਨੇ। ਤੁਸੀਂ ਵੀ ਆਓ ਸਿਮਰਨ ਕਰੀਏ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।